ਅਸੀਂ ਇਸ ਸਾਲ ਨੌ ਬੱਸਾਂ ਨਵੀਆਂ ਲਈਆਂ ਨੇ ਬੱਚਿਆਂ ਵਾਸਤੇ। ਪਿਛਲੇ ਸਾਲ ਅਸੀਂ 22 ਬੱਸਾਂ ਲਈਆਂ ਸੀਗੀਆਂ, ਫਿਲਹਾਲ ਅਸੀਂ ਨੌ ਲਈਆਂ ਨੇ। ਰਿਕੁਆਇਰਮੈਂਟ ਦੇ ਹਿਸਾਬ ਨਾਲ ਅਸੀਂ ਹੋਰ ਵੀ ਲਾਂਗੇ। ਸੋ ਕਿਉਂਕਿ ਟਰਾਂਸਪੋਰਟ ਇੱਕ ਬਹੁਤ ਵੱਡਾ ਇਸ਼ੂ ਬਣਦਾ ਬੱਚਿਆਂ ਵਾਸਤੇ, ਔਰ ਅਸੀਂ ਚਾਹੁੰਦੇ ਕਿ ਸਾਡੇ ਬੱਚੇ ਬੜੇ ਸੇਫ ਤਰੀਕੇ ਦੇ ਨਾਲ, ਜੋ ਸਰਕਾਰ ਨੇ ਨੋਰਮ ਰੱਖੇ ਆ, ਉਹਦੇ ਹਿਸਾਬ ਨਾਲ ਸਾਡੇ ਬੱਚੇ ਘਰੋਂ ਆਉਣ ਤੇ ਘਰ ਵਾਪਸ ਜਾਣ। ਇਸ ਕਰਕੇ ਅਸੀਂ ਹਰ ਸਕੂਲਾਂ ਨੂੰ ਬੱਸਾਂ ਨਵੀਆਂ ਲੈ ਕੇ ਦੇ ਰਹੇ ਹਾਂ।
ਅੱਜ ਅਸੀਂ ਮੌਜੂਦ ਹਾਂ ਜੀ ਚੀਫ਼ ਖ਼ਾਲਸਾ ਦੀਵਾਨ ਦੇ ਹੈੱਡ ਆਫਿਸ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ। ਉੱਥੇ ਸਾਡੇ ਨਾਲ ਮੌਜੂਦਾ ਵਿਧਾਇਕ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਝਰ ਜਿਹੜੇ ਮੌਜੂਦ ਨੇ ਤੇ CKD ਜਿਹੜੇ ਚੀਫ਼ ਖ਼ਾਲਸਾ ਦੀਵਾਨ ਦੇ ਉਹ ਮੌਜੂਦਾ ਪ੍ਰੈਜ਼ੀਡੈਂਟ ਵੀ ਨੇ। ਅੱਜ ਇੱਕ ਇੱਥੇ ਬੱਸਿਸ ਜਿਹੜੀਆਂ ਨੇ ਉਹ ਰਿਲੀਜ਼ ਕੀਤੀਆਂ ਗਈਆਂ ਨੇ ਸਕੂਲਸ ਵਾਸਤੇ, ਉਹਦੇ ਬਾਰੇ ਵੀ ਗੱਲ ਕਰਾਂਗੇ, ਕੁਝ ਹੋਰ ਮਸਲਿਆਂ ਤੇ ਵੀ ਡਾਕਟਰ ਸਾਹਿਬ ਨਾਲ ਅੱਜ ਚਰਚਾ ਕਰਾਂਗੇ। ਆਓ ਗੱਲਬਾਤ ਕਰਕੇ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਅੱਜ ਕੀ ਪ੍ਰੋਗਰਾਮ ਕੀਤਾ ਗਿਆ ਜੀ, ਪਹਿਲੇ ਉਹਦੇ ਬਾਰੇ ਦੱਸੋ।
ਅੱਜ ਅਸੀਂ ਕੁਝ ਬੱਸਸ ਖਰੀਦੀਆਂ ਸੀ ਨਵੀਆਂ, ਨੌ ਬੱਸਸ ਖਰੀਦੀਆਂ ਸੀਗੀਆਂ। ਪਿਛਲੇ ਸਾਲ 22 ਖਰੀਦੀਆਂ ਸੀ, ਐਤਕੀ ਫਿਲਹਾਲ ਅਸੀਂ ਨੌ ਲੈ ਰਹੇ ਹਾਂ। ਬਾਕੀ ਲੋੜ ਜਿਸ ਤਰ੍ਹਾਂ ਹੋਏਗੀ ਅਸੀਂ ਹੋਰ ਲਾਂਗੇ, ਕਿਉਂਕਿ ਅਸੀਂ ਚਾਹੁੰਦੇ ਹਾਂ ਸਾਡੇ ਬੱਚੇ ਜਿਹੜੇ ਆ ਉਹ ਇੱਕ ਸੇਫ ਤਰੀਕੇ ਦੇ ਨਾਲ ਇੱਕ ਆਪਣੇ ਘਰ ਪਹੁੰਚ ਸਕਣ, ਆਪਣੇ ਘਰੋਂ ਆਉਣ, ਤਾਂ ਕਿ ਕਿਸੇ ਨੂੰ ਰਾਹ 'ਚ ਕੋਈ ਖਤਰਾ ਨਾ ਹੋਵੇ। ਉਸ ਤਹਿਤ ਅਸੀਂ ਬੱਸਾਂ ਖਰੀਦੀਆਂ ਅੱਜ।
ਸਰ, ਇਹ ਜਿਹੜੇ ਜ਼ਿਆਦਾਤਰ ਰਿਮੋਟ ਏਰੀਆਜ਼ ਵਿੱਚ ਜਾਂ ਪੇਂਡੂ ਏਰੀਆਜ਼ ਵਿੱਚ, ਜਿਸ ਤਰ੍ਹਾਂ ਕਿਉਂਕਿ ਬਹੁਤ ਸਾਰੀਆਂ ਬ੍ਰਾਂਚਿਸ ਨੇ ਜਿਹੜੀਆਂ ਸ਼ਹਿਰ ਵਿੱਚ ਤੇ ਆਲਮੋਸਟ ਕਵਰ ਹੀ ਨੇ ਬੱਸਿਸ, ਕਿੱਥੇ ਦੀ ਡਿਮਾਂਡ ਵਾਸਤੇ ਜਿਹੜੀਆਂ ਨੇ ਲਈਆਂ ਗਈਆਂ?
ਮੈਨੂੰ ਟੋਟਲ ਤੇ ਲਿਸਟ ਨਹੀਂ ਯਾਦ, ਪਰ ਅਸਰ ਉਤਾਰ ਵਾਸਤੇ ਲਈਆਂ, ਅਜਨਾਲੇ ਵਾਸਤੇ, ਮਜੀਠੇ ਵਾਸਤੇ, ਨਵੇਂ ਪਿੰਡ ਵਾਸਤੇ, ਕਸੇਲ ਵਾਸਤੇ, ਇਹਨਾਂ ਪਿੰਡਾਂ ਵਾਸਤੇ, ਘਸੀਟਪੁਰ ਵਾਸਤੇ ਸ਼ਾਇਦ, ਔਰ ਬਟਾਲਾ ਵਾਸਤੇ। ਬਟਾਲਾ ਸਾਡਾ ਨਵਾਂ ਸਕੂਲ ਆ ਰਿਹਾ, ਅਸੀਂ ਨਵਾਂ ਸਕੂਲ ਸ਼ੁਰੂ ਕਰ ਰਹੇ ਹਾਂ ਇਸ ਸਾਲ ਤੋਂ।
ਬਟਾਲਾ ਕਿੱਥੇ?
ਬਟਾਲੇ ਨਿਊ ਅਰਬਨ ਐਸਟੇਟ 'ਚ। ਸੋ ਅਸੀਂ ਉੱਥੇ ਸਰਕਾਰੀ ਜ਼ਮੀਨ ਲਈ ਸੀਗੀ, ਪੁੱਡਾ ਕੋਲ ਜ਼ਮੀਨ ਲਈ ਸੀ, ਉੱਥੇ ਸਾਡਾ 1500 ਬੱਚੇ ਵਾਸਤੇ ਸਕੂਲ ਬਣ ਰਿਹਾ।
ਕਿਹੜਾ ਸਟੈਂਡਰਡ ਤੱਕ ਹੈ, ਲੈਵਲ?
ਅਸੀਂ ਫਿਲਹਾਲ ਤੇ ਕਿਉਂਕਿ ਇਸ ਸਾਲ ਸ਼ੁਰੂ ਕਰਨ ਜਾ ਰਹੇ ਹਾਂ, ਸੋ ਪ੍ਰੋਬਬਲੀ ਪੰਜਵੀਂ ਤੱਕ ਹੀ ਸ਼ੁਰੂ ਕਰਾਂਗੇ ਉਹਨੂੰ।
ਤੇ ਨੈਕਸਟ ਈਅਰ?
ਤੇ ਨੈਕਸਟ ਈਅਰ ਅਸੀਂ ਵਧਾਉਂਦੇ ਜਾਵਾਂਗੇ ਉਹਨੂੰ ਫਿਰ। ਸੋ ਉੱਥੋਂ ਵਾਸਤੇ ਬੱਸ ਲਈ ਹੈ ਜੀ। ਇਸ ਤਰ੍ਹਾਂ ਬਸ ਅਲੱਗ-ਅਲੱਗ ਸਕੂਲਾਂ ਵਾਸਤੇ ਬੱਸਾਂ ਲਈਆਂ ਨੇ ਜੀ।
ਸਰ, ਹੋਰ ਦੀਵਾਨ ਦੀ ਜਿਹੜੀ ਪ੍ਰਗਤੀ ਨੂੰ ਲੈ ਕੇ, ਕਿਉਂਕਿ ਐਜੂਕੇਸ਼ਨ ਮੇਨ ਦੀਵਾਨ ਦਾ ਮੋਟਿਵ ਹੈ, ਉਹਨੂੰ ਲੈ ਕੇ ਹੋਰ ਕੀ ਜਿਹੜੇ ਨੇ ਸਰ ਚੀਜ਼ਾਂ ਕੀਤੀਆਂ ਜਾ ਰਹੀਆਂ ਸੀ?
ਦੇਖੋ, ਅਸੀਂ ਨਿੱਕੇ ਨਿੱਕੇ ਕੰਮ ਕਰਦੇ ਰਹਿੰਦੇ ਹਾਂ, ਜਿਵੇਂ ਸਾਡੇ ਬੱਚਿਆਂ ਵਾਸਤੇ ਵੈਦਿਕ ਮੈਥਸ ਹੁੰਦਾ ਹੈ ਔਰ ਐਬੈਕਸ ਹੁੰਦਾ ਹੈ, ਤੋ ਅਸੀਂ ਲਾਸਟ ਈਅਰ ਸ਼ੁਰੂ ਕੀਤਾ ਸੀਗਾ, ਉਹਦੇ 'ਚ ਬਹੁਤ ਚੰਗਾ ਰਿਸਪੌਂਸ ਮਿਲਿਆ। ਮੈਂ ਹੁਣੇ ਪ੍ਰਿੰਸੀਪਲ ਮੈਮ ਨਾਲ ਗੱਲ ਕਰ ਰਿਹਾ ਸੀਗਾ, ਕਹਿੰਦੇ ਮੈਂ ਇੱਕ ਪਿੰਡ 'ਚ ਗਈ ਤੇ ਉੱਥੇ ਸਾਡੀ ਬੱਚੀ ਇੱਕ ਅੱਗੇ ਬੱਚੇ ਇਕੱਠੇ ਕਰਕੇ ਉਹਨਾਂ ਨੂੰ ਸਿਖਾ ਰਹੀ ਸੀ ਐਬੈਕਸ ਦੇ ਤਰੀਕੇ ਦੇ ਨਾਲ। ਸੋ ਬੜਾ ਉਤਸ਼ਾਹ ਮਿਲਦਾ ਸਾਨੂੰ ਵੀ। ਇਸ ਤਰ੍ਹਾਂ ਹੀ ਅਸੀਂ ਲਾਸਟ ਈਅਰ ਕਾਫੀ ਖਰੀਦੇ ਸੀਗੇ ਜਿਹੜੇ ਉਹ ਸਮਾਰਟ ਟੈਲੀਵਿਜ਼ਨ ਹੁੰਦੇ ਨੇ, ਇੰਟਰੈਕਟਿਵ ਬੋਰਡ ਜਿਹਨਾਂ ਨੂੰ ਕਹਿੰਦੇ ਆਪਾਂ। ਐਤਕੀ ਵੀ ਜਿੰਨੀ ਲੋੜ ਸੀ ਉਸ ਹਿਸਾਬ ਨਾਲ ਖਰੀਦੇ ਨੇ। ਸਾਡੀ ਲਾਇਬ੍ਰੇਰੀਜ਼ ਅਪਡੇਟ ਹੋ ਰਹੀਆਂ ਨੇ, ਸਾਡੇ ਸਪੋਰਟਸ ਦਾ ਬਹੁਤ ਅਪਡੇਟ ਹੋ ਰਿਹਾ। ਐਤਕੀ ਸਾਡਾ ਜਿਹੜਾ ਕੰਪੀਟੀਸ਼ਨ ਹੋਇਆ ਇੰਟਰ ਸਕੂਲ ਕੰਪੀਟੀਸ਼ਨ, ਉਹਦੇ 'ਚ ਹਰ ਸਕੂਲ ਨੇ ਪਾਰਟਿਸਿਪੇਟ ਕੀਤਾ ਔਰ ਇਹ ਇੰਸਟਰਕਸ਼ਨ ਸੀਗੀਆਂ ਕੋਈ ਸਕੂਲ ਇਹ 'ਚੋਂ ਬਾਹਰ ਨਹੀਂ ਰਹੇਗਾ, ਸਾਰੇ ਪਾਰਟਿਸਿਪੇਟ ਕਰਨਗੇ। ਸੋ ਅਸੀਂ ਚਾਰੋਂ ਬੰਨੇ ਬਹੁਮੁਖੀ ਜਿਹੜਾ ਡਿਵੈਲਪਮੈਂਟ ਹੈ, ਅਸੀਂ ਇੱਥੇ ਕਲਚਰ ਪ੍ਰੋਗਰਾਮ ਕੀਤੇ ਆ, ਹਰ ਸਕੂਲ 'ਚ ਕਰਦੇ ਆ।
ਇਸ ਸਕੂਲ 'ਚ ਅਸੀਂ ਪੂਰੇ ਦੀਵਾਨ ਵਾਸਤੇ ਸਾਰੇ ਕਲਚਰ ਪ੍ਰੋਗਰਾਮ ਕਰਾਏ ਮੇਨ ਬਿਲਡਿੰਗ ਵਿੱਚ। ਫਿਰ ਟੀਚਰਸ ਦੀ ਟ੍ਰੇਨਿੰਗ ਅਸੀਂ ਸਾਲ 'ਚ ਘੱਟੋ ਘੱਟ ਦੋ ਵਾਰੀ ਕਰਦੇ ਹਾਂ। ਇੱਕ ਤਾਂ ਕੰਟੀਨਿਊਸ ਟ੍ਰੇਨਿੰਗ ਸਾਡੀ ਆਪ ਚੱਲਦੀ ਰਹਿੰਦੀ ਹੈ, ਜਿੱਥੇ ਅਸੀਂ ਆਪ ਹਰ ਸੈਟਰਡੇ ਸਾਡੇ ਕੋਲ ਟੀਚਰ ਆਉਂਦੇ ਨੇ ਕੈਮਿਸਟਰੀ ਵਾਸਤੇ, ਮੈਥਸ ਵਾਸਤੇ, ਅਲੱਗ-ਅਲੱਗ ਸਕੂਲਾਂ ਤੋਂ, ਤੇ ਸਾਡੇ ਆਪਣੇ ਰਿਸੋਰਸ ਪਰਸਨ ਉਹਨਾਂ ਨੂੰ ਫਿਰ ਟ੍ਰੇਨ ਕਰਦੇ ਨੇ, ਪੇਪਰਸ ਡਿਸਕਸ ਕਰਦੇ, ਨਵੇਂ ਜਿਹੜੇ ਪੇਪਰ ਆਏ ਕਿਸ ਤਰੀਕੇ ਨਾਲ ਕਿ CBSE ਤੇ ICSE paper ਆਉਣੇ ਨੇ, ਉਹ ਡਿਸਕਸ ਕਰਦੇ ਆ, ਉਹਨਾਂ ਨੂੰ ਸੋਲਵ ਕਿਵੇਂ ਕਰਨਾ ਹੈ। ਤੋ ਇਹ ਅਸੀਂ ਲਗਾਤਾਰ ਚੈੱਕ ਕਰਦੇ ਰਹਿੰਦੇ ਹਾਂ। ਪਲੱਸ ਅਸੀਂ ਕਿਸੇ ਨਾ ਕਿਸੇ ਬਾਹਰਲੀ ਸੰਸਥਾ ਨੂੰ ਲੈ ਕੇ ਨਾਲ ਸਾਲ 'ਚ ਦੋ ਵਾਰੀ ਟ੍ਰੇਨਿੰਗ ਕਰਾਉਂਦੇ ਹਾਂ ਬੱਚਿਆਂ ਦੀ। ਕਦੇ ਲਵਲੀ ਯੂਨੀਵਰਸਿਟੀ ਲੈਂਦੇ ਹਾਂ, ਕਦੇ ਹੋਰ ਕਿਸੇ ਯੂਨੀਵਰਸਿਟੀ ਨਾਲ ਲੈ ਕੇ, ਤੇ ਉਹਦੀ ਟ੍ਰੇਨਿੰਗ ਟੀਚਰਸ ਸਾਡੀ ਚੱਲ ਰਹੀ ਹੈ ਲਗਾਤਾਰ। ਤਾਂ ਐਕਸਪੋਜ਼ਰ ਬਹੁਤ ਇੰਪੋਰਟੈਂਟ ਹੈ, ਔਰ ਨਹੀਂ ਤੇ ਫਿਰ ਅੱਗੇ ਪਹਿਲਾਂ ਜਿਸ ਤਰ੍ਹਾਂ ਤੁਹਾਨੂੰ ਪਤਾ ਕੰਮ ਚੱਲਦਾ ਸੀਗਾ ਕਿ ਟੀਚਰ ਨੇ ਜੋ ਕਰ ਲਿਆ, ਕਰ ਲਿਆ। ਹੁਣ ਅਸੀਂ ਚਾਹੁੰਦੇ ਕਿ ਜੋ ਟੀਚਰ ਸਾਡੇ ਕੋਲ ਹੈ ਨੇ, ਉਹ ਬਹੁਤ ਚੰਗੇ ਹੋਣ ਔਰ ਚੰਗੇ ਤਰੀਕੇ ਨਾਲ ਬੱਚਿਆਂ ਨੂੰ ਪੜ੍ਹਾਉਣ, ਤਾਂ ਕਿ ਬੱਚਾ ਸਾਡੇ ਕੋਲ ਜਿਹੜੇ 6-7 ਘੰਟੇ ਕੱਢ ਕੇ ਜਾਂਦਾ, ਉਹ ਇੱਕ ਚੰਗਾ ਹੋਣਹਾਰ ਇੱਕ ਸਾਡਾ ਸ਼ਹਿਰੀ ਬਣੇ ਔਰ ਆਪਣੇ ਮੁਲਕ ਦਾ, ਆਪਣੇ ਪ੍ਰਾਂਤ ਦਾ ਨਾਂ ਰੋਸ਼ਨ ਕਰੇ।
ਸਰ, ਸਿੱਖਿਆ ਪਾਲਿਸੀ ਦੀ ਜੇਕਰ ਗੱਲ ਕਰੀਏ, ਕਿਉਂਕਿ ਕਈ ਚੀਜ਼ਾਂ ਜਦੋਂ ਅੱਜ ਤੋਂ 20 ਸਾਲ ਪਹਿਲੇ ਜਿਹੜੀਆਂ ਬੁੱਕਸ ਸੀਗੀਆਂ, ਟੈਕਸਟ ਬੁੱਕ, ਉਹਦੇ ਵਿੱਚ ਉਹ ਆਬਸੋਲੀਟ ਹੋ ਚੁੱਕੀਆਂ ਨੇ, ਕਿਉਂਕਿ ਨਵੀਆਂ ਟੈਕਨੋਲੋਜੀਜ਼ ਆ ਗਈਆਂ, ਨਵੀਆਂ ਖੋਜਾਂ ਆ ਗਈਆਂ ਜੀ, ਚਾਹੇ ਸਾਇੰਸ ਦੀ ਗੱਲ ਕਰੀਏ, ਚਾਹੇ ਕਿਸੇ ਵੀ ਖੇਤਰ ਦੀ ਗੱਲ ਕਰੀਏ। ਸੋ ਤੁਹਾਨੂੰ ਲੱਗਦਾ ਹੈ ਜੀ ਸਿੱਖਿਆ ਖੇਤਰ ਦੇ ਵਿੱਚ ਬਹੁਤ ਹਲੇ ਕੰਮ ਜਿਹੜਾ ਹੈ ਉਹ ਹੋਣ ਵਾਲਾ ਹੈ, ਸਿਲੇਬਸ ਨੂੰ ਲੈ ਕੇ, ਨਵੀਂ ਟ੍ਰੇਨਿੰਗਸ ਨੂੰ ਲੈ ਕੇ?
ਸਾਡੇ ਹਿੰਦੁਸਤਾਨ ਦੀ ਥੋੜ੍ਹੀ ਸਮੱਸਿਆ ਪੜ੍ਹਾਈ ਦੀ ਤੇ ਹੈਗੀ ਹੈ। ਅਸੀਂ ਬਾਹਰ ਰੋਟ ਕਰਦੇ ਹਾਂ, ਅਸੀਂ ਰੱਟਾ ਮਾਰ ਕੇ ਕਰਦੇ ਹਾਂ ਔਰ ਦਿਮਾਗ ਦਾ ਇਸਤੇਮਾਲ ਜਾਂ ਸੋਚ ਜਿਹੜੀ ਹੈ ਉਸ ਬੰਨੇ ਘੱਟ ਦਿੰਦੇ ਹਾਂ। ਸਾਡਾ ਸਿਸਟਮ ਚੱਲ ਰਿਹਾ, ਨਿਕਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਚੋਂ, ਔਰ ਮੈਨੂੰ ਆਸ ਹੈ ਕਿ ਅਸੀਂ ਵੀ ਬਹੁਤ ਜਲਦੀ ਇਸ ਤੋਂ, ਸਾਡਾ ਸਿਸਟਮ ਇਹੋ ਜਿਹਾ ਹੋਏਗਾ ਜੇ ਤੁਸੀਂ ਕਿਤਾਬ ਖੋਲ੍ਹ ਕੇ ਐਗਜ਼ਾਮ ਦਿਓ ਭਾਵੇਂ, ਜਿਸ ਤਰ੍ਹਾਂ ਬਾਹਰਲੇ ਗੋਰੇ ਕਰਦੇ ਨਾ ਵੱਡੀ ਕਲਾਸਿਸ ਵਿੱਚ, ਉਹ ਦੇ not even bother ਕਿ ਤੁਸੀਂ ਕਿਤਾਬ ਖੋਲ੍ਹ ਰਹੇ, because ਕਿਤਾਬ ਉਹੀ ਖੋਲ੍ਹੇਗਾ ਜਿਹਨੂੰ ਪਤਾ ਹੋਏਗਾ ਕੀ ਪੜ੍ਹਨਾ ਹੈ ਜਾਂ ਮੈਂ ਕਿੱਥੋਂ ਪੜ੍ਹਿਆ। ਸੋ ਅਸੀਂ ਇਹ ਚਾਹੁੰਦੇ ਕਿ ਬੱਚਾ ਆਪਣਾ ਦਿਮਾਗ ਇਸਤੇਮਾਲ ਕਰੇ, ਤਾਂ ਕਿ ਅੱਗੇ ਜਾ ਕੇ ਤੇ ਦਿਮਾਗ ਹੀ ਇਸਤੇਮਾਲ ਕਰਨਾ ਪੈਣਾ ਨਾ ਤੁਹਾਨੂੰ। 2 + 2 4 ਜਿਹੜਾ ਇਹ ਕਿਸੇ ਹੱਦ ਤੱਕ ਹੀ ਕੰਮ ਆਉਣਾ। ਪਰ ਜੇ ਬੱਚੇ ਨੂੰ ਸਿਸਟਮ ਅੱਜ ਜਿਵੇਂ ਐਬੇਕਸ ਵਿੱਚ ਤੁਸੀਂ ਕਿੰਨੇ ਕਿੰਨੇ ਵੱਡੇ ਫਿਗਰਸ ਮਲਟੀਪਲਾਈ ਕਰ ਲੈਂਦੇ ਹੋ, ਤੁਹਾਨੂੰ ਕਿਸੇ ਕੰਪਿਊਟਰ ਦੀ ਲੋੜ ਨਹੀਂ, ਤੁਹਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਕਿਸੇ ਗੈਜਟ ਦੀ ਲੋੜ ਨਹੀਂ। ਸੋ ਅਸੀਂ ਵੀ ਚਾਹੁੰਦੇ ਸਾਡੇ ਬੱਚੇ ਇਸ ਤਰ੍ਹਾਂ ਕਰਨ। ਅਸੀਂ ਚਾਹੁੰਦੇ ਸਾਡੇ ਬੱਚੇ ਪੜ੍ਹਨ ਕਿਤਾਬਾਂ, ਆਪਣੇ ਟੈਕਸਟ ਬੁੱਕ ਨੂੰ ਛੱਡ ਕੇ ਲਾਇਬ੍ਰੇਰੀ ਕਿਤਾਬਾਂ ਪੜ੍ਹਨ, ਫਿਕਸ਼ਨ ਪੜ੍ਹਨ। ਔਰ ਸਾਡਾ ਇੰਟਰਸਟ ਹੈ, ਅਸੀਂ ਬੱਚਿਆਂ ਨਾਲ ਗੱਲ ਹੀ ਹਮੇਸ਼ਾ ਇਹ ਕਰਦੇ ਹਾਂ ਕਿ ਤੁਸੀਂ ਕਿਤਾਬਾਂ ਪੜ੍ਹੋ। ਅਸੀਂ ਐਤਕੀਂ ਬੁੱਕਸ ਐਗਜ਼ੀਬਿਸ਼ਨ ਲਗਾਈ ਸੀ ਆਪਣੇ ਸਕੂਲ 'ਚ, ਮੇਨ ਸਕੂਲ 'ਚ ਲਗਾਈ ਸੀ ਕਿ ਉੱਥੇ ਕਾਫੀ ਬੱਚਿਆਂ ਨੇ ਕਿਤਾਬਾਂ ਖਰੀਦੀਆਂ। ਅਸੀਂ ਆਪਣੀ ਲਾਇਬ੍ਰੇਰੀਜ਼ ਵਾਸਤੇ ਵੀ ਖਰੀਦੀਆਂ, ਪਲੱਸ ਬੱਚਿਆਂ ਨੇ ਕਿਤਾਬਾਂ ਖਰੀਦੀਆਂ। ਮਕਸਦ ਇਹ ਕਿ ਬੱਚਾ ਪੜ੍ਹੇ, ਔਰ ਜੇ ਪੜ੍ਹੇਗਾ ਤਾਂ ਹੀ ਸਾਡਾ ਦਿਮਾਗ ਜਿਹੜਾ ਉਹ ਖੁੱਲ੍ਹੇਗਾ। ਔਰ ਉਹ ਕਹਿੰਦੇ ਨਾ ਕਿ a mind is like a parachute, it works best when it is open. So parachute ਵਾਂਗੂ ਜਦੋਂ ਪੈਰਾਸ਼ੂਟ ਖੁੱਲ੍ਹਦਾ ਤਾਂ ਹੀ ਕੰਮ ਕਰਦਾ, ਦਿਮਾਗ ਵੀ ਤਾਂ ਹੀ ਕੰਮ ਕਰਦਾ ਜਦੋਂ ਖੁੱਲ੍ਹਦਾ। ਸੋ ਸਾਡੀ ਇਹੀ ਕੋਸ਼ਿਸ਼ ਹੈ ਸਾਡੇ ਬੱਚਿਆਂ ਦਾ, ਟੀਚਰਸ ਦਾ, ਅਸੀਂ ਦਿਮਾਗ ਖੋਲ੍ਹ ਸਕੀਏ।
ਐਗਜ਼ਾਮਸ ਜਾਂ ਰਿਜ਼ਲਟ ਜਿਹੜਾ ਹੈ ਉਹ ਕ੍ਰਾਈਟੀਰੀਆ ਨਾ ਹੋਵੇ, ਇੰਟੈਲੈਕਟ ਜਿਹੜਾ ਹੈ ਉਹ ਉਹਦੇ ਕਿਸ ਤਰ੍ਹਾਂ ਵਧਣਾ, ਉਹਨੂੰ ਜ਼ਿਆਦਾ ਦੇਖੋ।
ਅਸੀਂ ਉਸ ਬੰਨੇ ਵੀ ਕਰ ਰਹੇ ਹਾਂ ਕਿ ਜਿਸ ਤਰ੍ਹਾਂ CBSE ਔਰ ਇਹਨਾਂ ਦਾ ਨਾ ਅੱਠਵੀਂ ਦਾ ਬੋਰਡ ਬੰਦ ਹੋ ਗਿਆ ਸੀਗਾ। ਸੋ ਅਸੀਂ ਆਪਣਾ ਬੋਰਡ ਅੱਠਵੀਂ ਦਾ ਕ੍ਰੀਏਟ ਕਰਤਾ ਹੈ। ਸਾਡੇ ਆਪਣੇ ਬੱਚੇ ਸਾਡੇ ਐਗਜ਼ਾਮ ਦੇਣਗੇ ਤਾਂ ਕਿ ਅਸੀਂ ਜਿਹੜਾ ਬੱਚਾ ਨਹੀਂ, ਯੈਸ, ਅਸੀਂ ਅੱਠਵੀਂ ਦਾ ਆਪਣਾ ਇੰਟਰਨਲ ਬੋਰਡ ਬਣਾਤਾ ਹੈ ਔਰ ਉਹ ਅਸੀਂ ਐਤਕੀਂ ਲਾਗੂ ਕਰਤਾ। ਅੱਠਵੀਂ ਦੇ ਬੱਚੇ ਸਾਡੇ ਸਾਰੇ ਸਾਡਾ ਆਪਣਾ ਬੋਰਡ ਦੇ ਐਗਜ਼ਾਮ ਦੇਣਗੇ। ਔਰ ਪਾਸ ਮਾਰਕਸ ਜਿਹੜੇ ਮੈਂ ਆਪਣੇ ਵਾਸਤੇ ਰੱਖੇ ਆ, ਆਪਣੇ ਟੀਚਰਸ ਵਾਸਤੇ, ਉਹ 50% ਰੱਖੇ ਆ। ਚਾਹੇ ਬੋਰਡ ਦੇ 33% ਹੋਣ, ਉਹ ਠੀਕ ਹੈ, ਬੋਰਡ ਵਾਸਤੇ ਠੀਕ ਹੈ, ਲੇਕਿਨ ਆਪਣੇ ਅਸੈਸਮੈਂਟ ਵਾਸਤੇ ਅਸੀਂ 50% ਰੱਖੇ ਆ।
ਉਹਦੇ ਵਾਸਤੇ ਬੱਚੇ ਨੂੰ ਅੱਗੇ ਕਲਾਸਿਸ 'ਚ ਸੌਖ ਰਹੇਗੀ।
ਸੌਖ ਰਹੇਗੀ। ਔਰ ਅੱਗੇ ਹੁੰਦਾ ਸੀਗਾ ਕਿ ਜਿੱਦਾਂ ਫਿਜ਼ੀਕਲ ਐਜੂਕੇਸ਼ਨ ਜਾਂ ਹੋਰ ਇਹੋ ਜਿਹੇ ਕੁਕਰੀ ਵਗੈਰਾ ਦੇ ਕਲਾਸਿਸ ਨੰਬਰ ਪਾ ਕੇ ਬੱਚਾ ਕਹਿੰਦੇ ਪਾਸ ਹੋ ਗਿਆ ਜੀ, 50% ਉੱਪਰ ਲੈ ਗਿਆ। ਲੇਕਿਨ ਚੰਗੇ ਸਬਜੈਕਟ ਇੰਗਲਿਸ਼ ਹੋ ਗਿਆ, ਮੈਥਸ ਹੋ ਗਿਆ, ਸਾਇੰਸ ਹੋ ਗਿਆ, ਇਹਦੇ 'ਚ ਨੰਬਰ ਬਹੁਤ ਘੱਟ ਹੁੰਦੇ ਸੀਗੇ। ਸੋ ਅਸੀਂ ਹੁਣ ਸਿੰਗਲ ਸਬਜੈਕਟ ਨੂੰ ਕ੍ਰਾਈਟੇਰੀਆ ਬਣਾਤਾ ਕਿ ਹਰ ਇੱਕ ਸਬਜੈਕਟ 50% ਵੱਧ ਬੱਚਾ ਲਏਗਾ ਤੇ ਪਾਸ ਹੈ, ਨਹੀਂ ਤੇ ਟੀਚਰ ਵਾਸਤੇ ਉਹ ਫੇਲ ਮੰਨਿਆ ਜਾਏਗਾ ਔਰ ਟੀਚਰ ਸਾਡੇ ਵਾਸਤੇ ਫੇਲ ਮੰਨਿਆ ਜਾਏਗਾ।
ਆਈਲੈਟਸ ਕੋਰਸ।
ਹਾਂ, ਜੋ ਵੀ ਜਿਸ ਤਰ੍ਹਾਂ ਸਮਝ ਲਓ, ਅਸੀਂ ਆਪਣਾ ਕ੍ਰਾਈਟੇਰੀਆ ਅਲੱਗ ਬਣਾ ਰਹੇ ਹਾਂ ਵੀ ਸਾਨੂੰ ਇਸ ਤੋਂ ਘੱਟ ਨੰਬਰ ਨਹੀਂ ਚਾਹੀਦੇ ਔਰ ਟੀਚਰ ਜ਼ਿੰਮੇਵਾਰੀ ਲਗਾ ਰਹੇ ਹਾਂ।
ਡਾਕਟਰ ਸਾਹਿਬ, ਇੱਕ ਅੱਜ ਤੁਹਾਡਾ ਬਿਆਨ ਵੀ ਆਇਆ ਜਿਹਦੇ ਵਿੱਚ ਤੁਸੀਂ ਜਥੇਦਾਰ ਸਾਹਿਬ ਦਾ ਜੋ ਇਸ ਵੇਲੇ ਅਕਾਲ ਤਖਤ ਸਾਹਿਬ ਨੂੰ ਲੈ ਕੇ ਜਾਂ ਗਿਆਨੀ ਹਰਪ੍ਰੀਤ ਸਿੰਘ ਲੈ ਕੇ ਜੋ ਵਿਅਥਾ ਚੱਲ ਰਹੀ, ਕਿਉਂਕਿ ਇੱਕ ਪੰਥਕ ਸੰਸਥਾ ਹੈ ਜਾਂ ਚਾਹੇ ਐਜੂਕੇਸ਼ਨ ਨਾਲ ਜੁੜੀ ਹੈ, ਪਰ ਹੈ ਉਸੇ ਹੀ ਇੱਕ ਰੂਪ ਹੈ ਉਹਦਾ, ਕਹਿ ਦਈਏ ਇੱਕ ਪਾਰਟ ਹੈ। ਤੇ ਤੁਹਾਡੀ ਵੀ ਰਾਏ ਜਿਹੜੀ ਆ ਬਹੁਤ ਇੰਪੋਰਟੈਂਟ ਹੈ। ਤੁਹਾਡਾ ਬਿਆਨ ਵੀ ਇੱਕ ਅਖਬਾਰ 'ਚ ਛਪਿਆ, ਸੋ ਉਹਦੇ ਬਾਰੇ ਅਸੀਂ ਜਾਣਨਾ ਚਾਹੁੰਦੇ ਹਾਂ ਜੀ, ਇਸ ਵੇਲੇ ਜਿਹੜਾ ਹਾਲਾਤ ਚੱਲ ਰਹੇ ਨੇ ਉਹਨੂੰ ਕਿਸ ਤਰ੍ਹਾਂ ਜਿਹੜਾ ਹੈਗਾ ਕੰਟਰੋਲ ਕੀਤਾ ਜਾ ਸਕਦਾ ਤਾਂ ਜੋ ਅਜਿਹੇ ਹਾਲਾਤ ਆਉਣ ਵਾਲੇ ਸਮੇਂ ਦੇ ਵਿੱਚ ਨਾ ਬਣਨ, ਤੇ ਕਾਰਨ ਕੀ ਹੈ ਇਹਦਾ?
ਦੇਖੋ, ਇਸ ਤਰ੍ਹਾਂ ਜੇ ਚੀਫ ਖਾਲਸਾ ਦੀਵਾਨ ਜਿਹੜੀ ਸੰਸਥਾ ਹੈ, ਇਹ 122 ਸਾਲ ਪੁਰਾਣੀ ਸੰਸਥਾ ਹੈ ਔਰ ਜਿਹੜਾ ਸੰਵਿਧਾਨ ਐਸਜੀਪੀਸੀ ਦਾ ਲਿਖਿਆ ਗਿਆ ਸੀਗਾ, ਉਹ ਚੀਫ ਖਾਲਸਾ ਦੀਵਾਨ ਨੇ ਲਿਖਿਆ ਸੀਗਾ। ਹਾਲਾਂਕਿ ਸਾਰੀਆਂ ਸੰਸਥਾਵਾਂ ਜਿਹੜੀਆਂ ਨਿਕਲ ਕੇ ਤੇ ਆਈਆਂ ਸੀਗੀਆਂ, ਜਿਹੜੀ ਸਿੱਖ ਸੁਧਾਰ ਲਹਿਰ ਸੀਗੀ ਜਿਹੜੀ, ਉਹਦੇ ਚੋਂ ਨਿਕਲ ਕੇ ਆਈਆਂ ਸੀਗੀਆਂ। ਤੇ ਇਸ ਕਰਕੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਜੋ ਸਿੱਖੀ ਨੂੰ ਜੋ ਮੁਸ਼ਕਲਾਂ ਆ ਰਹੀਆਂ ਨੇ, ਜੋ ਅਸੀਂ ਸੋਚਦੇ ਹਾਂ, ਸਾਡੀ ਰਾਏ ਅੱਗੇ ਰੱਖਣੀ ਬਣਦੀ ਹੈ। ਔਰ ਅਸੀਂ ਹਮੇਸ਼ਾ ਸੋਚਦੇ ਹਾਂ ਕਿ ਜਿਹੜੀ ਇਹ ਸੰਸਥਾ ਹੈ ਅਕਾਲ ਤਖਤ ਸਾਹਿਬ ਦੀ, ਇਹਦੇ ਕੋਈ ਨਿਯਮ ਹੋਣੇ ਚਾਹੀਦੇ ਆ ਔਰ ਉਹ ਨਿਯਮਾਂ ਨਾਲ ਚੱਲਣਾ ਚਾਹੀਦਾ ਹੈ। ਮਤਲਬ ਕਿਸੇ ਵਿਮਸ ਐਂਡ ਫੈਂਸੀਜ਼ ਤੇ, ਕਿਸੇ ਮਰਜ਼ੀ ਤੇ ਨਹੀਂ ਚੱਲਣੀ ਚਾਹੀਦੀ। ਔਰ ਮੈਂ ਤਾਂ ਇਸ ਤੱਕ ਸੋਚਦਾ ਕਿ ਇਹਨਾਂ ਦੇ ਆਪਣੇ ਨਿਯਮ ਹੋਣ, ਉਸ ਹਿਸਾਬ ਨਾਲ ਜਥੇਦਾਰ ਸਾਹਿਬ ਅਪੁਆਇੰਟ ਹੋਣ ਔਰ ਉਹਨਾਂ ਦਾ ਇੱਕ ਅਲੱਗ ਸਿਸਟਮ ਹੋਵੇ ਉਹਨਾਂ ਨੂੰ ਖਰਚ ਕਰਨ ਵਾਸਤੇ। ਮਤਲਬ ਤਨਖਾਹਾਂ ਐਸਜੀਪੀਸੀ ਨਾ ਦੇਵੇ, ਉਹਨਾਂ ਦਾ ਆਪਣਾ ਇੰਡੀਪੈਂਡੈਂਟ ਸੈਟਅਪ ਹੋਵੇ, ਆਪਣਾ ਡਾਇਰੈਕਟੋਰੇਟ ਆਪਣਾ ਹੋਵੇ ਉਹਨਾਂ ਦਾ, ਜਿਹੜਾ ਕੰਟਰੋਲ ਕਰੇ ਸਾਰੇ ਉਹਨਾਂ ਦੇ ਮੁਲਾਜ਼ਮਾਂ ਨੂੰ, ਉਹ ਸਾਰੇ ਸਿਸਟਮ ਨੂੰ, ਤਾਂ ਕਿ ਉਹਨਾਂ ਨੂੰ ਕਿਸੇ ਅੱਗੇ ਡਿਪੈਂਡੈਂਟ ਨਾ ਹੋਣਾ ਪਏ, ਤਾਂ ਹੀ ਉਹ ਇੰਡੀਪੈਂਡੈਂਟ ਡਿਸੀਜਨ ਲੈ ਸਕਣਗੇ। ਸੋ ਇਹ ਜਿਹੜਾ ਅਸੀਂ ਅਕਾਲ ਤਖਤ ਸਾਹਿਬ ਨੂੰ ਜਾਂ ਬਾਕੀ ਜਥੇਦਾਰ ਸਾਹਿਬਾਨ ਨੂੰ ਜਿਹੜਾ ਅਸੀਂ ਬਹੁਤ ਨੀਵਾਂ ਕਰਕੇ ਦਿਖਾ ਦਿੰਦੇ ਹਾਂ ਵੀ ਤੁਸੀਂ ਸਾਡੇ ਕੰਟਰੋਲ 'ਚ ਹੋ, ਅਸੀਂ ਤੁਹਾਨੂੰ ਮੈਨੀਪੂਲੇਟ ਕਰ ਸਕਦੇ ਹਾਂ।
ਇਹ ਕੌਮ ਤੇ ਮੈਨੂੰ ਲੱਗਦਾ ਬਹੁਤ ਅਸਰ ਪੈਂਦਾ ਹੈ। ਲੋਕ ਜਿਹੜੇ ਨੇ ਇਹਨੂੰ ਬਹੁਤ ਮਤਲਬ ਹਾਰਟ ਜਿਹੜੇ ਉਹਨਾਂ ਦੇ ਲੋਕ ਡਿਲੇਮਾ 'ਚ ਪੈ ਜਾਂਦੇ। ਪਹਿਲੇ ਹੀ ਇੰਨਾ ਕੁਝ ਹੋ ਰਿਹਾ ਤੇ ਇਹਦੇ ਵਿੱਚ ਇਹੋ ਜਿਹੀਆਂ ਜਿਹੜੀਆਂ ਸਿਚੁਏਸ਼ਨਸ ਪੈਦਾ ਹੁੰਦੀਆਂ ਨੇ ਜਿੱਥੇ ਜੇ ਆਸਥਾ ਜੁੜੀ ਹੈ। ਗਿਆਨੀ ਹਰਪ੍ਰੀਤ ਸਿੰਘ ਕਿੰਨੇ ਸਾਲ ਜਿਹੜੇ ਉਹ ਐਕਟਿੰਗ ਰਹੇ ਨੇ ਜਥੇਦਾਰ ਆਪਣਾ ਸ੍ਰੀ ਅਕਾਲ ਤਖਤ ਸਾਹਿਬ ਦੇ, ਤੇ ਉਦੋਂ ਹੁਕਮਨਾਮੇ ਕਈ ਜਾਰੀ ਹੋਏ ਨੇ, ਉਹਦੇ ਵਿੱਚ ਉਹਨਾਂ ਨੇ ਲੋਕਾਂ ਨੇ ਮੰਨੇ ਵੀ ਨੇ, ਸਿਰ ਮੱਥੇ ਤੇ ਮੰਨੇ ਨੇ। ਤੇ ਹੁਣ ਅਜਿਹੇ ਹਾਲਾਤ ਉਹਨਾਂ ਲਈ ਪੈਦਾ ਕਰ ਦੇਣੇ, ਮੈਨੂੰ ਲੱਗਦਾ ਬਹੁਤ ਇੱਕ ਆਮ ਸਿੱਖ ਲਈ ਬਹੁਤ ਜ਼ਿਆਦਾ ਉਹਨੂੰ ਫੀਲਿੰਗ ਜਿਹੜੀਆਂ ਹਰਟ ਹੋਣੀਆਂ।
ਸੋਸ਼ਲ ਮੀਡੀਆ ਨੇ ਬਹੁਤ ਨੁਕਸਾਨ ਕੀਤਾ, ਪੂਰੇ ਦੁਨੀਆ ਦਾ ਕੀਤਾ, ਸਿੱਖ ਕੌਮ ਦਾ ਵੀ ਬਹੁਤ ਕੀਤਾ ਨੁਕਸਾਨ। ਜਿਹਦਾ ਜੀ ਕਰਦਾ ਹੈ, ਕਿਉਂਕਿ ਫੇਸਲੈਸ ਹੁੰਦੇ ਨੇ, ਨਕਲੀ ਅਕਾਊਂਟਸ ਬਣਾਏ ਹੁੰਦੇ ਨੇ, ਜੋ ਮਰਜ਼ੀ ਬੋਲ ਦਿੰਦੇ ਆ, ਮਾੜਾ ਬੋਲਦੇ, ਚੰਗਾ ਬੋਲਦੇ ਆ, ਔਰ ਬੋਲਣ ਲੱਗੇ ਇਹ ਵੀ ਨਹੀਂ ਸੋਚਦੇ। ਮੈਂ ਤਾਂ ਕਹਿੰਦਾ ਸਿੱਖ ਵੀ ਕਿਸ ਤਰ੍ਹਾਂ ਹੋ ਸਕਦੇ ਆ ਜਿਹੜੇ ਇਸ ਤਰ੍ਹਾਂ ਬੇਸ਼ਰਮੀ ਨਾਲ ਗੱਲ ਕਰ ਜਾਂਦੇ, ਮਾੜੀਆਂ ਗੱਲਾਂ ਕਰ ਜਾਂਦੇ ਆ। ਸੋ ਇਸ ਕਰਕੇ ਇਸ ਚੀਜ਼ ਤੇ ਰੋਕ ਲੱਗਣੀ ਚਾਹੀਦੀ ਹੈ। ਸੋਸ਼ਲ ਮੀਡੀਆ ਦਾ ਕੋਈ ਕਮੈਂਟ ਨਹੀਂ ਹੋਣਾ ਚਾਹੀਦਾ ਔਰ ਸਾਨੂੰ ਸਭ ਨੂੰ ਜਿਹੜੀ ਸੰਸਥਾਵਾਂ ਸਾਡੀਆਂ ਬਣੀਆਂ ਨੇ, ਸਾਨੂੰ ਇਹਨੂੰ ਡਿਫੈਂਡ ਕਰਨਾ ਚਾਹੀਦਾ, ਸਾਨੂੰ ਇਹਨੂੰ ਬਚਾਉਣਾ ਚਾਹੀਦਾ। ਸੋ ਇਸ ਬਾਰੇ ਮੇਰੇ ਦਿਲ 'ਚ ਤੇ ਬਹੁਤ ਅਸੀਂ ਇੱਜ਼ਤ ਕਰਦੇ ਹਾਂ ਆਪਣੇ ਸਾਰੇ ਜਥੇਦਾਰ ਸਾਹਿਬਾਨ ਦੀ। ਔਰ ਜਿਵੇਂ ਪਹਿਲੀ ਗੱਲ ਕੀਤੀ ਕਿ ਨਿਯਮ ਬਣਨੇ ਚਾਹੀਦੇ, ਨਿਯਮਾਂ ਥੱਲੇ ਚੱਲਣਾ ਚਾਹੀਦਾ ਕੰਮ, ਕਿਸੇ ਦੀ ਮਰਜ਼ੀ ਨਾਲ ਨਹੀਂ ਚੱਲਣਾ ਚਾਹੀਦਾ।
ਇਹ ਸਿੱਖ ਵਿਦਵਾਨਾਂ ਨੂੰ ਜਾਂ ਸਿੱਖ ਜਿਹੜੀਆਂ ਸੰਸਥਾਵਾਂ ਨੇ, CKD ਹੈ ਜਾਂ ਹੋਰ ਕਈ ਸੰਸਥਾਵਾਂ ਨੇ, ਨਿਹੰਗ ਸਿੰਘ ਜਥੇਬੰਦੀਆਂ ਨੇ, ਮੈਨੂੰ ਲੱਗਦਾ ਬਹੁਤ ਸਾਰੀਆਂ ਜਥੇਬੰਦੀਆਂ ਨੇ ਜਿਨ੍ਹਾਂ ਨਾਲ ਰਲ ਕੇ ਇਹ ਜਿਹੜਾ ਤੁਸੀਂ ਕਹਿ ਰਹੇ ਹੋ ਨਿਯਮਾਵਲੀ ਜਿਹੜੀ ਹੈ ਉਹ ਬਣਨੀ ਚਾਹੀਦੀ ਹੈ ਤਾਂ ਕਿ ਇਸ ਤਰ੍ਹਾਂ ਦੇ ਹਾਲਾਤ ਦੁਬਾਰਾ ਨਾ ਪੈਦਾ ਹੋਣ। ਤੇ ਦੂਸਰੀ ਗੱਲ ਇਹ ਹੈ ਜੀ ਕਿ ਇਸ ਵੇਲੇ 2000 ਸੰਨ ਦੇ ਵਿੱਚ ਸ਼ਾਇਦ ਵੇਦਾਂਤੀ ਸਾਹਿਬ ਨੇ ਇਹਦੀ ਇੱਕ ਮੇਰੇ ਖਿਆਲ ਗੱਲ ਕੀਤੀ ਸੀਗੀ ਬਣਾਉਣ ਦੀ, ਪਰ ਉਹ ਚਲੋ ਚਲੇ ਗਏ, ਛੇਤੀ ਚਲੇ ਗਏ ਤੇ ਉਹ ਗੱਲ ਨਹੀਂ ਬਣ ਸਕੀ। ਸ਼ਾਇਦ ਉਹ ਡਰਾਫਟ ਬਣਿਆ ਹੈ ਜਾਂ ਕਿ ਡਰਾਫਟ ਉਹਦਾ ਬਣਨ ਵਾਲਾ ਹੈ?
ਮੈਨੂੰ ਆਈਡੀਆ ਨਹੀਂ ਇਹਦੇ ਬਾਰੇ, ਪਰ ਜੇ ਡਰਾਫਟ ਬਣਿਆ ਤੇ ਵਰਕ ਕੀਤਾ ਜਾ ਸਕਦਾ, ਕੰਮ ਕੀਤਾ ਜਾ ਸਕਦਾ ਹੈ। ਔਰ ਬਿਲਕੁਲ ਮੈਂ ਗੱਲ ਹੁਣ ਬਹੁਤਾ ਡਿਸਕਸ਼ਨ ਨਹੀਂ ਪਾਵਾਂਗਾ ਇਸ ਗੱਲ ਤੇ, ਪਰ ਡੈਫੀਨੇਟਲੀ ਸਾਨੂੰ ਇੱਕ ਨਿਯਮ ਬਣਾਉਣ ਦੀ ਲੋੜ ਹੈ ਜਿਹਦੇ ਹਿਸਾਬ ਨਾਲ ਅਪਾਇੰਟਮੈਂਟਸ ਹੋਣ, ਜਿਹਦੇ ਹਿਸਾਬ ਨਾਲ ਉਹ ਕੰਮ ਕਰ ਸਕਣ, ਜਿਹਦੇ ਹਿਸਾਬ ਨਾਲ ਉਹਨਾਂ ਦੀ ਆਮਦਨੀ ਹੋਵੇ। ਇੱਕ ਤਖਤ ਦੀ ਆਪਣੀ ਆਮਦਨੀ ਹੋਣੀ ਚਾਹੀਦੀ ਜਿਹਦੇ ਤੋਂ ਉਹਨੂੰ ਕਿਸੇ ਕੋਲ ਪੈਸੇ ਨਾ ਮੰਗਣੇ ਪੈਣ, ਕਿਸੇ ਅੱਗੇ ਹੱਥ ਨਹੀਂ।
ਉਹਨਾਂ ਨੂੰ ਜਿਹੜੀ ਜ਼ਿੰਦਗੀ ਜੀਣ ਵਾਸਤੇ, ਜ਼ਰੂਰਤਾਂ ਵਾਸਤੇ ਜਿਹੜੀ ਆ ਉਹ ਕਿਸੇ ਨੂੰ ਮੰਗਣਾ ਨਾ ਪਵੇ।
ਡਾਇਰੈਕਟੋਰੇਟ ਹੋਵੇ ਉਹਨਾਂ ਦਾ ਨਾ ਆਪਣਾ, ਉਹ ਡਾਇਰੈਕਟੋਰੇਟ ਜਿਸ ਤਰ੍ਹਾਂ ਹੁਣ ਸਾਡਾ ਡਾਇਰੈਕਟੋਰੇਟ ਇੱਥੇ, ਸੋ ਇੱਥੇ ਮੁਲਾਜ਼ਮ ਨੇ ਸਭ ਹੈਗੇ ਨੇ ਸਾਡੇ ਥੱਲੇ ਤੇ ਸਾਰੇ ਦੀ ਸੈਲਰੀ ਚੱਲਦੀਆਂ ਨੇ। ਅਸੀਂ ਭਾਵੇਂ ਆਪਣੇ ਵਾਸਤੇ ਚੀਫ਼ ਖ਼ਾਲਸਾ ਦੀਵਾਨ 'ਚ ਜਿੰਨੇ ਅਸੀਂ ਆਫਿਸ ਬੇਅਰਰ ਹਾਂ ਜਾਂ ਮੈਂਬਰ ਹਾਂ, ਅਸੀਂ ਆਪਣੇ ਵਾਸਤੇ ਨਹੀਂ ਲੈਂਦੇ, ਅਸੀਂ ਫ੍ਰੀ ਕੰਮ ਕਰਦੇ ਹਾਂ ਇੱਥੇ, ਲੇਕਿਨ ਸਾਡੇ ਡਾਇਰੈਕਟੋਰੇਟ ਤੇ ਕੰਮ ਕਰਦਾ ਨਾ। ਸੋ ਤਖਤ ਸਾਹਿਬ ਦਾ ਵੀ ਇੱਕ ਨਿਯਮ ਹੋਣੇ ਚਾਹੀਦੇ ਜੇ ਥੱਲੇ ਉਹ ਕੰਮ ਚੱਲਣ, ਉਹਨਾਂ ਦੇ ਕੋਈ ਆਮਦਨੀ ਦਾ ਸੋਰਸ ਹੋਣਾ ਚਾਹੀਦਾ। ਜ਼ਮੀਨਾਂ ਭਾਵੇਂ SGPC ਕੋਈ ਨਹੀਂ ਹੈਗੀਆਂ, ਉਹਨਾਂ 'ਚੋਂ ਜ਼ਮੀਨ ਕੋਈ ਦਿੱਤੀ ਜਾਵੇ ਜਾਂ ਕੋਈ ਕਮਰਸ਼ੀਅਲ ਬਿਲਡਿੰਗ ਦਿੱਤੀ ਜਾਵੇ, ਮਤਲਬ ਕੋਈ ਨਾ ਕੋਈ ਸੋਰਸ ਉਹਨਾਂ ਦਾ ਬਣਨਾ ਚਾਹੀਦਾ ਜਿਹੜਾ ਇੰਡੀਪੈਂਡੈਂਟ ਹੋਵੇ, ਉਹਦੇ ਆਪਣੇ ਕੰਟਰੋਲ 'ਚ ਹੋਵੇ।
ਸੋ ਹੈੱਡ ਪ੍ਰੀਸਟ ਹੈੱਡ ਪ੍ਰੀਸਟ ਹੋਣਾ ਚਾਹੀਦਾ, ਨਾ ਕਿ ਇਹੋ ਜਿਹੇ ਹਾਲਾਤਾਂ ਦੇ ਵਿੱਚ ਉਹਨੂੰ ਫਸੇ।
ਜੀ ਜੀ, ਬਿਲਕੁਲ ਜੀ। ਤਾਂ ਹੀ ਸਿੱਖ ਕੌਮ ਉਹਨਾਂ ਦੀ ਲੀਡ ਲਏਗੀ ਨਾ ਜੀ। ਤੇ ਇਸ ਕਰਕੇ ਉਹਨਾਂ ਨੂੰ ਕਿਸੇ ਤਰੀਕੇ ਨਾਲ ਛੋਟਾ ਨਹੀਂ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ। ਤੇ ਮੇਰੇ ਖਿਆਲ ਅਸੀਂ ਇਸ ਤੋਂ ਬਾਅਦ ਡਿਸਕਸ਼ਨ ਨਾ ਕਰੀਏ ਕੋਈ ਤੇ ਠੀਕ ਰਹੇਗਾ ਜੀ।
Thank you.
Thank you.
ਸੋ ਇਹ ਸਨ ਜੀ CKD ਦੇ ਮੌਜੂਦਾ ਪ੍ਰੈਜ਼ੀਡੈਂਟ ਡਾਕਟਰ ਇੰਦਰਬੀਰ ਸਿੰਘ ਨਿੱਝਰ, ਜਿਹੜੇ ਕਿ ਅੰਮ੍ਰਿਤਸਰ ਦੱਖਣੀ ਹਲਕੇ ਦੇ ਜਿਹੜੇ ਨੇ ਉਹ ਐਮਐਲਏ ਵੀ ਨੇ। ਸੋ ਉਹਨਾਂ ਨੇ ਇਹ ਕਿਹਾ ਕਿ ਇੱਕ ਨਿਯਮਾਵਲੀ ਜਿਹੜੀ ਹੈ ਉਹ ਜ਼ਰੂਰ ਬਣਨੀ ਚਾਹੀਦੀ ਹੈ, ਇਹਦਾ ਡਰਾਫਟ ਬਣਨਾ ਚਾਹੀਦਾ ਹੈ ਸਿੱਖ ਸੰਸਥਾਵਾਂ, ਵਿਦਵਾਨਾਂ ਨੂੰ ਰਲਾ ਕੇ, ਤਾਂ ਕਿ ਜੋ ਅਜੋਕੇ ਹਾਲਾਤ ਬਣੇ ਹੈ, ਜਿਵੇਂ ਤੁਸੀਂ ਦੇਖਿਆ ਹੈ ਪਿਛਲੇ ਦਿਨਾਂ ਦੇ ਵਿੱਚ, ਹੁਣ ਵੀ ਜਿਹੜਾ ਹੈ ਉਹ ਇਸ ਤਰ੍ਹਾਂ ਦੀਆਂ ਗੱਲਾਂ ਚੱਲ ਰਹੀਆਂ ਹਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਬਾਰੇ। ਸੋ ਅਜਿਹੀਆਂ ਜਿਹੜੀਆਂ ਗੱਲਾਂ ਨੇ ਉਹ ਬਾਹਰ ਨਹੀਂ ਆਉਣੀਆਂ ਚਾਹੀਦੀਆਂ। ਸੋਸ਼ਲ ਮੀਡੀਆ ਦਾ ਵੀ ਉਹਨਾਂ ਨੇ ਨਾਮ ਲਿਆ ਹੈ, ਲੇਕਿਨ ਇਹ ਗੱਲ ਜ਼ਰੂਰ ਹੈ ਕਿ ਜਿਸ ਤਰ੍ਹਾਂ ਕਿ ਕਿਸੇ ਵੀ ਚੀਜ਼ ਦਾ ਫਾਇਦਾ ਹੁੰਦਾ ਹੈ, ਉਸ ਤਰ੍ਹਾਂ ਹੀ ਉਹਦਾ ਨੁਕਸਾਨ ਵੀ ਹੋ ਸਕਦਾ ਹੈ। ਇਹ ਸਾਡੇ ਤੇ ਮੁਨਹੱਸਰ ਹੈ ਕਿ ਅਸੀਂ ਉਹਨੂੰ ਕਿਸ ਤਰ੍ਹਾਂ ਇਸਤੇਮਾਲ ਕਰਦੇ ਹਾਂ। ਸੋ ਇੱਕ ਰੋਕ ਹੋਣਾ ਵੀ ਜਿਹੜਾ ਹੈ ਉਹ ਵੀ ਜ਼ਰੂਰੀ ਹੈ ਔਰ ਖੁਦ ਜਿਹੜਾ ਹੈ ਅਜਿਹੇ ਲੋਕਾਂ ਨੂੰ ਵੀ ਜਿਹੜਾ ਹੈ ਉਹ ਸੋਚ ਸਮਝ ਕੇ ਅਜਿਹੀ ਸ਼ਬਦਾਵਲੀ ਦਾ ਇਸਤੇਮਾਲ ਕਰਨਾ ਚਾਹੀਦਾ ਹੈ ਜਿਹੜਾ ਕਿ ਸਮਾਜ ਲਈ ਹਾਨੀਕਾਰਕ ਹੋਵੇ ਜਾਂ ਸਮਾਜ ਲਈ ਸੂਟੇਬਲ ਨਾ ਹੋਵੇ। ਸੋ ਆਸ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀ ਆਸ ਜੋ ਡਾਕਟਰ ਸਾਹਿਬ ਨੇ ਜਤਾਈ ਹੈ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਡਰਾਫਟ ਬਣੇਗਾ ਤੇ ਇੱਕ ਨਿਯਮਾਵਲੀ ਬਣੇਗੀ ਤਾਂ ਜੋ ਅਜੋਕੇ ਜੋ ਹਾਲਾਤ ਚੱਲ ਰਹੇ ਹਨ, ਅਜਿਹੇ ਹਾਲਾਤ ਦੁਬਾਰਾ ਨਾ ਪੈਦਾ ਹੋ ਸਕਣ। ਕੈਮਰਾਮੈਨ ਰਿਸ਼ਾਲ ਸਿੰਘ ਦੇ ਨਾਲ ਕੁਲਵਿੰਦਰ ਸਿੰਘ ਦੀ, ਅੰਮ੍ਰਿਤਸਰ।